ਆਪਣਾ ਚੇਤਾਵਨੀ ਪੱਤਰ ਹੈ, ਉਹ ਆਪਾਂ ਸ੍ਰੀ ਅਮਨ ਅਰੋੜਾ ਜੀ ਨੂੰ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੂੰ ਪ੍ਰਾਪਤ ਕਰਾਉਣਾ ਹੈ। ਉਹ ਮੈਂ ਸਾਰੀ ਕਮੇਟੀ ਨੂੰ ਬੇਨਤੀ ਹੈ, ਆਉਣ ਜੀ। ਸਿੱਧਾ ਕਰ ਇੱਧਰ ਆ, ਕੋਈ ਨਹੀਂ,
ਲਓ ਜੀ,
ਚਲੋ ਜੀ।
ਇੱਕ ਜਾਂ ਦੋ ਸ਼ਬਦ ਬੋਲੋ ਜੀ।
ਆਪਣੇ ਨਾਲ ਜਿਹੜਾ ਚੇਤਾਵਨੀ ਪੱਤਰ ਉਹਨਾਂ ਨੇ ਪ੍ਰਾਪਤ ਕੀਤਾ, ਉਹ ਤੇ ਹੁਣ ਤੁਹਾਡੇ ਨਾਲ ਵਿਸ਼ਵਾਸ ਦਿਵਾਉਣਗੇ ਸਾਡੇ ਸ੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ। ਆਓ ਜੀ।
ਆ ਦੋ ਹੀ ਮਸਲੇ ਨੇ।
ਹਾਂਜੀ।
ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਅੱਜ ਇਸ ਪੰਡਾਲ ਦੇ ਵਿੱਚ ਬੈਠੀਆਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ ਵੀਰ ਔਰ ਜਥੇਬੰਦੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਸੀਂ ਮੇਰੇ ਘਰ ਆਏ ਹੋ, ਵਿਹੜੇ ਆਏ ਹੋ, ਮੈਂ ਤਾਂ ਪਹਿਲਾਂ ਤੁਹਾਡਾ ਤੁਹਾਨੂੰ ਬੇਨਤੀ ਇਹ ਹੈ ਕਿ ਇੱਕ ਤਾਂ ਜਦੋਂ ਵੀ ਆਉਣਾ ਹੋਇਆ ਕਰੇ ਨਾ, ਮੇਰੀ ਹੱਥ ਬੰਨ੍ਹ ਕੇ ਸਿਰ ਝੁਕਾ ਕੇ ਬੇਨਤੀ ਹੈ ਕਿ ਬਾਹਰ ਨਾ ਬੈਠਿਆ ਕਰੋ, ਅੰਦਰ ਬੈਠਿਆ ਕਰੋ, ਆਰਾਮ ਨਾਲ ਲੰਗਰ ਪਾਣੀ ਛਕਿਆ ਕਰੋ। ਤੁਹਾਡਾ ਆਪਦਾ ਘਰ ਹੈ, ਮੈਂ ਤੁਹਾਡਾ ਆਪਦਾ ਬੱਚਾ, ਤੁਹਾਡਾ ਆਪਦਾ ਬੇਟਾ, ਅਤੇ ਮੈਨੂੰ ਖੁਸ਼ੀ ਹੋਊਗੀ ਕਿ ਜਦੋਂ ਵੀ ਤੁਸੀਂ ਤੁਸੀਂ ਫੋਨ ਕਰਕੇ ਕਹੋ ਵੀ ਬੇਟਾ ਅਸੀਂ ਆ ਰਹੇ ਹਾਂ। ਮੈਂ ਐਮ ਐਲ ਏ ਮੰਤਰੀ ਬਾਅਦ ਦੇ ਵਿੱਚ ਹਾਂ, ਉਹ ਵੀ ਬਣਾਉਣ ਵਾਲੇ ਤੁਸੀਂ ਲੋਕ ਹੀ ਹੋ। ਅਸੀਂ ਜਿੰਨੇ ਆ, ਚਾਹੇ ਮਾਨ ਸਾਹਿਬ ਮੁੱਖ ਮੰਤਰੀ ਨੇ ਅੱਜ, ਚਾਹੇ ਬਾਕੀ ਐਮ ਐਲ ਏ ਮੰਤਰੀ ਨੇ, ਅਸੀਂ ਜਿੱਥੇ ਤੱਕ ਪਹੁੰਚੇ ਹਾਂ ਉਹ ਤੁਹਾਡੇ ਸਾਰਿਆਂ ਦੇ ਸਾਥ, ਸਹਿਯੋਗ ਅਤੇ ਆਸ਼ੀਰਵਾਦ ਦੇ ਨਾਲ ਪਹੁੰਚੇ ਹਾਂ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦੋਂ ਆਉਣਾ ਹੈ ਕਰੇ ਅੰਦਰ ਬੈਠਿਆ ਕਰੋ, ਤੁਹਾਡਾ ਆਪਦਾ ਘਰ ਹੈ। ਔਰ ਦੂਜੀ ਬੇਨਤੀ ਕਿ ਚੇਤਾਵਨੀ ਪੱਤਰ ਨਾ ਕਿਹਾ ਕਰੋ, ਤੁਸੀਂ ਹੁਕਮ ਪੱਤਰ ਕਿਹਾ ਕਰੋ, ਹੁਕਮਨਾਮਾ ਕਿਹਾ ਕਰੋ। ਤੁਹਾਡਾ ਆਪਣੀ ਸਰਕਾਰ ਹੈ, ਜੋ ਹੁਕਮ ਕਰੋਗੇ ਉਹ ਸਿਰ ਮੱਥੇ ਹਮੇਸ਼ਾ ਪ੍ਰਵਾਨ ਸੀ, ਹੈ ਅਤੇ ਹਮੇਸ਼ਾ ਰਹੂਗਾ। ਇਹ ਜਿਹੜੀਆਂ ਅੱਜ ਤੁਸੀਂ ਦੋ ਹੁਕਮ ਲੈ ਕੇ ਆਏ ਹੋ, ਇਹਦੇ ਬਾਰੇ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਪਿੰਡਾਂ ਦੇ ਵਿੱਚ ਸੀਗਾ, ਸਵੇਰ ਤੋਂ ਦਸ ਵਜੇ ਤੋਂ ਪਿੰਡਾਂ ਦੇ ਪ੍ਰੋਗਰਾਮ ਚੱਲ ਰਹੇ ਸੀਗੇ, ਅਤੇ ਜਦੋਂ ਮੈਨੂੰ ਸੁਨੇਹਾ ਮਿਲਿਆ ਕਿ ਸਾਰੇ ਸਾਥੀਆਂ ਨੇ, ਜਥੇਬੰਦੀ ਨੇ ਹੁਕਮ ਕੀਤਾ ਕਿ ਅਮਨ ਆਪ ਆਵੇ, ਅਤੇ ਮੈਂ ਪ੍ਰੋਗਰਾਮ ਵਿੱਚ ਹੀ ਰਤੋਕੇ ਤੇ ਲੋਹੇ ਖੇੜੇ ਦਾ ਪ੍ਰੋਗਰਾਮ ਵਿੱਚ ਹੀ ਛੱਡ ਕੇ ਮੈਂ ਤੁਹਾਡੇ ਕੋਲ ਆਇਆ। ਅਤੇ ਇਹ ਜਿਹੜੇ ਕੋਈ ਬਹੁਤੀ ਸਿਆਸੀ ਗੱਲ ਕਰਨ ਦੀ ਲੋੜ ਨਹੀਂ, ਕਿਉਂਕਿ ਸਿਆਸੀ ਤਕਰੀਰਾਂ ਤਾਂ ਬੇਗਾਨਿਆਂ ਦੇ ਨਾਲ ਕਰੀਦੀਆਂ ਹੁੰਦੀਆਂ ਨੇ, ਆਪਦੇ ਘਰ ਦੇ ਵਿੱਚ ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਕਾਹਦੀਆਂ ਸਿਆਸੀ ਤਕਰੀਰਾਂ ਨੇ। ਸੋ ਇਹ ਜਿਹੜੇ ਤੁਸੀਂ ਅੱਜ ਦੋ ਹੁਕਮ ਕੀਤੇ ਨੇ ਕਿ ਇੱਕ ਤਾਂ ਜਿਹੜੀਆਂ ਤੁਸੀਂ ਇਸ ਦੇ ਵਿੱਚ ਲਿਖਿਆ, ਮੈਂ ਪੂਰਾ ਹਜੇ ਪੜ੍ਹ ਵੀ ਨਹੀਂ ਸਕਿਆ ਜੀ, ਇੱਕ ਤਾਂ ਜਿਹੜੀਆਂ ਤੁਸੀਂ ਕਿਹਾ ਵੀ ਸਾਈਲੋਜ਼ ਦੇ ਵਿੱਚ ਜਿਹੜੀ ਸਿੱਧੀ ਪਰਚੇਜ਼ ਦਾ ਇਹ ਨੋਟੀਫਿਕੇਸ਼ਨ ਹੋਈ ਹੈ ਕੋਈ, ਇਹੀ ਹੈ ਜੀ? ਤੇ ਦੂਸਰਾ ਤੁਸੀਂ ਕਹਿੰਦੇ ਹੋ ਵੀ ਕੋਈ ਮੰਡੀਆਂ ਸਤਾਰਾਂ ਅਠਾਰਾਂ ਮੰਡੀਆਂ ਮਰਜ ਕਰਨ ਕੇ ਖਤਮ ਕਰਨ ਦਾ ਮਸਲਾ ਹੈ, ਛੱਬੀ।
ਛੱਬੀ ਮਾਰਕੀਟ ਕਮੇਟੀ।
ਇਹ ਮੈਂ ਤੁਹਾਡੇ ਕੋਲ ਇੱਥੇ ਆਉਣ ਤੋਂ ਪਹਿਲਾਂ ਮੇਰੀ ਜਿਹੜੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਹੈ, ਸੀ ਐਮ ਓ ਦੇ ਵਿੱਚ, ਸੀ ਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਗੱਲ ਹੋਈ ਹੈ। ਜਿਹੜੀ ਕੋਈ ਮਰਜ ਕਰਕੇ ਖਤਮ ਕਰਨ ਵਾਲੀ ਗੱਲ ਹੈ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਉਹ ਵੈਸੀ ਪਤਾ ਨਹੀਂ ਕਿੱਥੋਂ ਚੱਲੀ ਹੈ, ਕਿੱਥੇ ਨਹੀਂ ਚੱਲੀ। ਇਹੋ ਜਿਹੀ ਸਰਕਾਰ ਦੇ ਧਿਆਨ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਤੇ ਜੇ ਹੋਊਗੀ ਵੀ ਤੇ ਉਹ ਹੋਣਾ ਨਹੀਂ ਹੈਗਾ, ਪੂਰਾ ਨਹੀਂ ਚੜ੍ਹਨਾ ਹੈਗਾ, ਇਹ ਤੁਸੀਂ ਬੇਫਿਕਰ ਹੋ ਜਾਓ। ਦੂਸਰਾ ਜਿਹੜਾ ਤੁਹਾਡਾ ਮਸਲਾ ਹੈਗਾ ਕਿ ਸਾਈਲੋਜ਼ ਦੇ ਵਿੱਚ ਸਿੱਧੀ ਪਰਚੇਜ਼ ਵਾਲਾ ਦਸ ਗਿਆਰਾਂ ਸਾਈਲੋਜ਼ ਦੀ ਜਿਹੜੀ ਨੋਟੀਫਿਕੇਸ਼ਨ ਹੋਈ ਹੈ, ਉਹਦੇ ਸਿੱਧੀ ਪਰਚੇਜ਼ ਵਾਲੀ ਤੁਸੀਂ ਗੱਲ ਕੀਤੀ ਹੈ। ਇਹ ਕਦੇ ਕਿਸੇ ਪਿਛਲੇ ਪਹਿਲਾਂ ਤੁਹਾਨੂੰ ਸੱਚੀ ਦੱਸਾਂ ਵੀ ਮੇਰੇ ਵੀ ਧਿਆਨ ਦੇ ਵਿੱਚ ਨਹੀਂ ਸੀਗਾ, ਸ਼ਾਇਦ ਬਾਕੀ ਮੇਰੇ ਵਾਂਗੂ ਸੀ ਐਮ ਸਾਹਿਬ ਦੇ ਜਾਂ ਖੁੱਡੀਆਂ ਸਾਹਿਬ ਦੇ ਵੀ ਧਿਆਨ ਦੇ ਵਿੱਚ ਨਾ ਹੋਵੇ। ਇਹ ਪਿਛਲੇ ਸਮੇਂ ਤੋਂ ਹੀ ਚੱਲਿਆ ਆ ਰਿਹਾ ਦੋ ਹਜ਼ਾਰ ਪੰਦਰਾਂ ਤੋਂ। ਤੇ ਇਹ ਵੀ ਇਹਦੇ ਬਾਰੇ ਵੀ ਕਿਉਂਕਿ ਜਦੋਂ ਤੁਸੀਂ ਕੱਲ੍ਹ ਇਹ ਗੱਲ ਤੁਹਾਡੇ ਜ਼ਰੀਏ, ਤੁਹਾਡੇ ਮਾਧਿਅਮ ਦੇ ਰਾਹੀਂ ਸੀ ਐਮ ਸਾਹਿਬ ਦੇ ਸਰਕਾਰ ਦੇ ਧਿਆਨ ਦੇ ਵਿੱਚ ਆਈ ਹੈ, ਇਹਦੇ ਬਾਰੇ ਹੀ ਸਵੇਰ ਤੋਂ ਹੀ ਵਿਚਾਰ ਵਟਾਂਦਰਾ ਜਿਹੜਾ ਚੱਲ ਰਿਹਾ ਹੈ ਔਰ ਪ੍ਰਮਾਤਮਾ ਸੁੱਖ ਰੱਖੇ, ਇਹ ਵੀ ਬੜੀ ਜਲਦੀ ਹੀ ਮਸਲਾ ਹੱਲ ਹੋ ਜਾਊਗਾ। ਤੁਸੀਂ ਅੱਠ ਤਰੀਕ ਤੱਕ ਕਹਿ ਰਹੇ ਸੀ ਵੀ ਚੰਡੀਗੜ੍ਹ ਜਾਵਾਂਗੇ। ਮੈਨੂੰ ਪ੍ਰਮਾਤਮਾ ਸੁੱਖ ਰੱਖੇ ਸੌ ਪਰਸੈਂਟ ਵਿਸ਼ਵਾਸ ਹੈ ਕਿ ਤੁਹਾਨੂੰ ਚੰਡੀਗੜ੍ਹ ਜਾਣ ਦੀ ਤਕਲੀਫ ਹੈ ਜਿਹੜੀ ਉਹ ਹੋਣੀ ਨਹੀਂ ਹੈਗੀ। ਉਹ ਤੋਂ ਪਹਿਲਾਂ ਹੀ ਮਸਲਾ ਇਹ ਹੱਲ ਆਪਣਾ ਇੱਕ ਅੱਧੇ ਦਿਨ 'ਚ, ਅੱਜ ਨਹੀਂ ਸਵੇਰੇ ਇਹ ਮਸਲਾ ਹੱਲ ਹੋ ਜਾਊਗਾ ਔਰ ਬੜੀ ਜਲਦੀ ਹੀ ਮੈਨੂੰ ਉਮੀਦ ਹੈ। ਹਜੇ ਬਾਕੀ ਦਾ ਫੈਸਲਾ ਆਏ ਤੇ ਪਤਾ ਲੱਗੂਗਾ, ਪਰ ਜਿੰਨਾ ਕੁ ਮੈਨੇ ਮੈਂ ਪਤਾ ਕੀਤਾ ਤੇ ਮੈਨੂੰ ਜਿੰਨਾ ਕੁ ਪਤਾ ਲੱਗਿਆ ਉਹਦੇ ਬਾਰੇ ਇਹ ਹੈ ਕਿ ਅੱਜ ਨਹੀਂ ਮੈਕਸੀਮਮ ਕੱਲ੍ਹ ਤੱਕ ਇਹ ਮਸਲਾ ਵੀ ਹੱਲ ਹੋ ਜਾਊਗਾ। ਸੋ ਇਸ ਕਰਕੇ ਤੁਹਾਨੂੰ ਤਕਲੀਫ ਤੁਹਾਨੂੰ ਤਕਲੀਫ ਹੁੰਦੀ ਹੈ, ਤੁਹਾਨੂੰ ਕੋਈ ਕੰਡਾ ਵੀ ਚੁੱਭਦਾ ਉਹ ਸਮਝ ਲਓ ਸਾਨੂੰ ਕੰਡਾ ਚੁੱਭਦਾ। ਸੋ ਇਸ ਕਰਕੇ ਇਹ ਕਿਵੇਂ ਹੋ ਗਿਆ ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰੂੰਗਾ ਕਿਉਂਕਿ ਪਹਿਲਾਂ ਤਾਂ ਚੱਲਿਆ ਆਉਂਦਾ ਸੀਗਾ, ਪਰ ਇਹ ਵੀ ਮਸਲਾ ਹੱਲ ਹੈ ਜਿਹੜਾ ਉਹ ਬੜੀ ਜਲਦੀ ਪ੍ਰਧਾਨ ਜੀ ਹੋ ਜਾਊਗਾ, ਮੇਰਾ ਵਿਸ਼ਵਾਸ ਦਵਾਉਣਾ ਮੈਂ ਤੁਹਾਨੂੰ। ਸੋ ਇਹਦੇ ਸ਼ਬਦ ਨਾਲ ਭਾਈ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਓ ਜੀ, ਆਓ ਆਓ ਜਦੋਂ ਮਰਜ਼ੀ ਆਓ ਜੀ, ਆਓ ਆਓ ਜੀ ਆਇਆਂ ਨੂੰ।
ਇੱਕ ਥੋੜਾ ਜਿਹਾ ਬੈਠਣਾ ਆਉਣਾ ਆਉਣਾ, ਚਲੋ ਚਲੋ ਜੀ, ਚਲੋ ਬੈਠੋ।
ਆਓ ਜੀ, ਚੱਲੀਏ ਆਪਾਂ।
ਹਾਂਜੀ ਹਾਂ, ਚਲੋ ਜੀ। ਸੋ ਧੰਨਵਾਦ ਜੋ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਨੇ ਇਹ ਪੂਰਨ ਵਿਸ਼ਵਾਸ ਦਿਵਾਇਆ। ਬੈਠੇ ਰਹੋ ਭਰਾਵੋ, ਅਜੇ ਉੱਠਣਾ ਨਹੀਂ। ਪ੍ਰਧਾਨ ਜੀ ਨੇ ਪੰਜ ਸੱਤ ਮਿੰਟ ਬੋਲਣਾ ਵੀ ਆ, ਆਪਣੇ ਆਗੂ ਟੀਮ ਨੇ ਅੰਦਰ ਗੱਲਬਾਤ ਲਈ ਜਾਣਾ ਹੈ। ਜਹਾਂਗੀਰ ਵਾਲੇ ਮਸਲੇ ਤੇ ਜਿਹੜੀ ਆਪਾਂ ਨੇ ਸ੍ਰੀ ਅਮਨ ਅਰੋੜਾ ਕੈਬਨਿਟ ਮੰਤਰੀ ਪੰਜਾਬ ਨਾਲ ਗੱਲਬਾਤ ਕਰਨੀ ਹੈ, ਉਹਦੇ ਲਈ ਆਪਣੀ ਟੀਮ ਅੰਦਰ ਜਾ ਰਹੀ ਹੈ। ਮੈਂ ਬੇਨਤੀ ਕਰਦਾ ਉਨੀ ਦੇਰ ਸਾਰਿਆਂ ਨੇ ਬੈਠੇ ਰਹਿਣਾ। ਉਹ ਜੋ ਗੱਲਬਾਤ ਅੰਦਰੋਂ ਆਊਗੀ ਉਹ ਵੀ ਤੁਹਾਨੂੰ ਦੱਸਣੀ ਹੈ। ਉਨੀ ਦੇਰ ਤੱਕ ਆਪਣੇ ਸੂਬੇ ਦੇ ਮੀਤ ਪ੍ਰਧਾਨ ਜਨਕ ਸਿੰਘ ਜੀ ਪਟਾਲ ਤੁਹਾਨੂੰ ਸੰਬੋਧਨ ਹੋਣਗੇ। ਆਓ ਜੀ।
ਭਰਾਵੋ, ਮੈਂ ਦੋ ਗੱਲਾਂ ਜਿਹੜੇ ਕੈਬਨਿਟ ਮੰਤਰੀ ਸਾਹਿਬ ਬੋਲ ਕੇ ਗਏ ਹੈ ਉਹਦੇ ਉੱਤੇ ਗੱਲ ਕਰੂੰਗਾ। ਜਦੋਂ ਵੀ ਵਰਲਡ ਬੈਂਕ ਦੀਆਂ ਨੀਤੀਆਂ ਲਾਗੂ ਹੁੰਦੀਆਂ ਨੇ, ਉਹ ਕਦੇ ਵੀ ਜਿਹੜੇ ਦਿੱਲੀ ਦੇ ਵਿੱਚ ਐਮਪੀ ਚੁਣੇ ਹੈ ਜਾਂ ਪੰਜਾਬ ਸਰਕਾਰ ਦੇ ਐਮਐਲਏ ਚੁਣੇ ਹੈ, ਉਹਨਾਂ 'ਚ ਕਦੇ ਪਾਸ ਨਹੀਂ ਹੁੰਦੇ, ਕੈਬਨਿਟ 'ਚ ਕਦੇ ਪਾਸ ਨਹੀਂ ਹੁੰਦੇ। ਆਹ ਜਿਹੜਾ ਪੱਤਰ ਪੰਦਰਾਂ ਤਰੀਕ ਨੂੰ ਮਾਰਚ ਨੂੰ ਦਿੱਤਾ ਹੈ, ਇਹ ਜਿਹੜਾ ਸਕੱਤਰ ਹੈ ਮੰਡੀ ਬੋਰਡ ਦਾ, ਉਹ ਸਕੱਤਰ ਦੇ ਵੱਲੋਂ ਭੇਜਿਆ ਗਿਆ ਸਾਰੇ ਡਿਪਟੀ ਕਮਿਸ਼ਨਰਾਂ ਨੂੰ, ਸਾਰੀਆਂ ਮਾਰਕੀਟ ਕਮੇਟੀਆਂ ਨੂੰ, ਸਾਰੇ ਪ੍ਰਬੰਧ ਕਰਨ ਆਏ ਨੂੰ। ਜਿਹੜੀ ਗੱਲ ਦੂਜੀ ਹੈ ਵੀ ਦੋ ਹਜ਼ਾਰ ਪੰਦਰਾਂ ਤੋਂ ਇਹ ਚੱਲਿਆ ਆਉਂਦਾ ਹੈ, ਮੰਤਰੀ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਪੰਦਰਾਂ ਤੋਂ ਨਹੀਂ, ਦੋ ਹਜ਼ਾਰ ਤੇਰਾਂ ਤੋਂ ਚੱਲਿਆ ਆਉਂਦਾ ਹੈ। ਪਰ ਉਹ ਚੱਲਿਆ ਕੀ ਆਉਂਦਾ ਹੈ? ਉਹ ਚੱਲਿਆ ਆਉਂਦਾ ਹੈ ਕਿ ਜਿਹੜੇ ਆਹ ਸਟੀਲ ਦੇ ਸੈਲੋ ਬਣਾਏ ਹੈ, ਇਹ ਐਫ ਸੀ ਆਈ ਨੂੰ ਕਿਰਾਏ ਤੇ ਦਿੱਤੇ ਹੋਏ ਸੀ, ਇਹਨਾਂ 'ਚ ਕਣਕ ਲੱਗਦੀ ਸੀ, ਇਹ 'ਚ ਕੋਈ ਭੁਲੇਖਾ ਨਹੀਂ। ਪਰ ਉਹ ਸੈਲੋਆਂ ਦੇ ਜੇ ਮਾਲਕ ਹੈ, ਜਿਹੜੇ ਇਹ ਹਾਕਮਾਂ ਦੇ ਯਾਰ ਹੈ, ਉਹਨਾਂ ਨੂੰ ਕਿਰਾਇਆ ਚਾਹੇ ਉਹਦੇ ਵਿੱਚ ਹਜ਼ਾਰ ਬੋਰੀ ਲੱਗਦੀ, ਜਿੰਨੀ ਉਹਨਾਂ ਦੀ ਲਿਮਟ ਹੈ, ਜਿੰਨੀ ਉਹਨਾਂ ਦੀ ਸਮਰੱਥਾ ਹੈ, ਉਹਨਾਂ ਕਿਰਾਇਆ ਉਹਨਾਂ ਨੂੰ ਪਹਿਲਾਂ ਦਿੱਤਾ ਜਾਂਦਾ ਸੀ ਐਫ ਸੀ ਆਈ ਵੱਲੋਂ। ਜਿਹੜੇ ਕਹਿੰਦੇ ਵੀ ਦੋ ਹਜ਼ਾਰ ਪੰਦਰਾਂ ਤੋਂ ਚੱਲਦਾ, ਦੋ ਹਜ਼ਾਰ ਤੇਰਾਂ ਤੋਂ ਚੱਲਦਾ ਸੀ। ਜਿਹੜੀ ਦੋ ਕਦਮ ਅੱਗੇ ਵਧੇ ਹੈ, ਜਿਹੜਾ ਫੈਸਲਾ ਉੱਨੀ ਫਰਵਰੀ ਨੂੰ ਕੀਤਾ ਇਹਨਾਂ ਨੇ, ਐਸੇ ਉੱਨੀ ਫਰਵਰੀ ਨੂੰ, ਉਹ ਜਿਹੜੀਆਂ ਛੱਬੀ ਮੰਡੀਆਂ ਰਲਾਉਣ ਦੀ ਗੱਲ ਕੀਤੀ ਹੈ, ਕਿਉਂਕਿ ਸਟੇਜ ਦੇ ਉੱਤੋਂ ਐਂ ਕਹਿਣਾ ਵੀ ਅਸੀਂ ਕੀਤਾ ਨਹੀਂ, ਇਹ ਤੁਹਾਨੂੰ ਭੁਲੇਖਾ ਦੇਣਾ ਹੈ। ਭੁਲੇਖਾ ਇਸ ਕਰਕੇ ਦੇਣਾ ਹੈ ਕਿ ਜਿਹੜੀਆਂ ਉਹ ਵੱਡੀਆਂ ਧੜਵੈਲ ਕੰਪਨੀਆਂ ਨੇ, ਜਿਨ੍ਹਾਂ ਨੇ ਅਨਾਜ ਪੂਲ ਤੇ ਕਬਜ਼ਾ ਕਰਨਾ ਹੈ, ਇਹ ਇਸ ਸਮੇਂ ਦੇ ਵਿੱਚ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਆਪਾਂ ਨੂੰ ਕਿ ਸੈਂਟਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਉਹ ਨੀਤੀਆਂ, ਉਹ ਪਾਲਿਸੀਆਂ ਦੇ ਨਾਲ ਇੱਕ ਦੂਜੇ ਦੀ ਕਦਮਾਂ 'ਚ ਕਦਮ ਧਰ ਕੇ ਚੱਲਦੇ ਐ। ਇਸ ਕਰਕੇ ਦੇਖ ਲੈਣਾ, ਦੇਖ ਲੈਂਦੇ ਆ, ਇਹ ਪਤਾ ਲੱਗ ਜੂਗਾ ਕਿ ਅੱਠ ਤਰੀਕ ਨੂੰ ਅਸੀਂ ਚੰਡੀਗੜ੍ਹ ਜਾਂਦੇ ਆ ਜਾਂ ਮੱਥੇ ਪਾੜਦੇ ਐ। ਇਹਦਾ ਗੱਲ ਅੱਗੇ ਦੀ ਲੱਗ ਜੂਗਾ ਪਤਾ ਕੀ ਬਣਦਾ ਹੈ। ਪਰ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨ ਚਾਹੁੰਦੇ ਕਰਨੀ ਚਾਹੁੰਦੇ ਆ ਕਿ ਅਸਲ ਦੇ ਵਿੱਚ ਠੀਕ ਹੈ, ਹੁਣ ਵੋਟਾਂ ਦਾ ਸਮਾਂ ਹੈ, ਹੁਣ ਇਹਨਾਂ ਦੀ ਵੀ ਬੇਵਸੀ ਹੈ, ਬੇਵਸੀ ਜ਼ਾਹਰ ਕਰ ਦੇਣਗੇ ਵਰਲਡ ਬੈਂਕ ਅੱਗੇ, ਪਰ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਜਥੇਬੰਦੀ ਬੋਲਦੀ ਹੈ, ਜਿਹੜੀ ਤੁਹਾਡੀ ਏਕਤਾ ਬੋਲਦੀ ਹੈ, ਜਿਹੜੀ ਤੁਹਾਡੀ ਇਕਜੁੱਟਤਾ ਬੋਲਦੀ ਹੈ, ਜਿਹੜੇ ਤੁਸੀਂ ਸਿਰ ਜੋੜ ਕੇ ਬਹਿੰਦੇ ਹੋ, ਜਿਹੜੇ ਤੁਸੀਂ ਜਾਬਤੇ 'ਚ ਬਹਿੰਦੇ ਹੋ, ਮਿੱਤਰੋ ਨਿਤਾਰਾ ਉਸ ਗੱਲ ਨੇ ਕਰਨਾ, ਕਿਉਂਕਿ ਇਹ ਆਪਾਂ ਲੰਬੇ ਤਜਰਬੇ 'ਚੋਂ ਸਿੱਖਿਆ ਕਿ ਹਾਕਮ ਕਿਵੇਂ ਜਥੇਬੰਦੀਆਂ 'ਚ ਪਾਟਕ ਪਾਉਣ ਦੀ ਬਿਉਂਤ ਬਣਾਉਂਦੇ ਹੈ। ਹਾਕਮਾਂ ਨੂੰ ਇਹ ਪਤਾ ਹੈ ਕਿ ਜਿਹੜਾ ਅਨਾਜ ਪੂਲ ਹੈ, ਇਹ ਐਡਾ ਵੱਡਾ ਐਡਾ ਵੱਡਾ ਜੇ ਕਹਿਣਾ ਹੋਵੇ ਅਦਾਰਾ ਹੈ, ਜਿਹੜੇ ਅਦਾਰੇ ਦੇ ਉੱਤੇ ਸਾਰੇ ਸੰਸਾਰ ਦੀਆਂ ਅੱਖਾਂ ਲੱਗੀਆਂ ਨੇ ਵਪਾਰੀ ਲੋਕਾਂ ਦੀਆਂ। ਇਸ ਕਰਕੇ ਭਰਾਵੋ, ਇਹ ਸਾ ਚਾਹੁੰਦੇ ਕੀ ਹੈ? ਇਹ ਚਾਹੁੰਦੇ ਹੈ ਜਿਵੇਂ ਅਮਰੀਕਾ ਦੇ ਵਿੱਚ, ਜਿਵੇਂ ਕੈਨੇਡਾ ਦੇ ਵਿੱਚ, ਜਿਵੇਂ ਆਸਟ੍ਰੇਲੀਆ ਦੇ ਵਿੱਚ ਦੋ ਤਿੰਨ ਪਰਸੈਂਟ ਲੋਕ ਖੇਤੀ ਕਰਦੇ ਐ, ਇੱਥੇ ਵੀ ਉਹ ਲੋਕ ਖੇਤੀ ਕਰਨ। ਮੈਂ ਤੁਹਾਡੇ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਉਹ ਕਾਲ ਦੇਖਿਆ ਜਿਹਨੂੰ ਕਰੋਨਾ ਕਾਲ ਕਹਿੰਦੇ ਐ, ਜਦੋਂ ਇਹਨਾਂ ਦੀਆਂ ਸਾਰੀਆਂ ਇੰਡਸਟਰੀਆਂ, ਜਦੋਂ ਇਹਨਾਂ ਦੇ ਸਾਰੇ ਬੈਂਕ, ਇਹਨਾਂ ਦੇ ਸਾਰੇ ਅਦਾਰੇ ਘਾਟੇ 'ਚ ਗਏ ਐ। ਉਹ ਕਰੋਨਾ ਕਾਲ ਦੇ ਵਿੱਚ ਜੇ ਕੋਈ ਚੀਜ਼ ਵਧੀ ਫੁੱਲੀ ਹੈ, ਜੇ ਕਿਸੇ ਚੀਜ਼ ਨੇ ਇਹ ਦਿਖਾਇਆ ਕਿ ਹਿੰਦੁਸਤਾਨ ਦੀ ਜੇ ਸਾਰੀ ਜੇ ਐਂ ਕਹਿ ਲਓ ਅਰਥ ਵਿਵਸਥਾ ਹੈ, ਉਹ ਖੜੀ ਰੱਖੀ ਹੈ, ਉਹ ਖੇਤੀ ਨੇ ਰੱਖੀ ਹੈ, ਕਿਉਂਕਿ ਖੇਤੀ ਇਹੋ ਜਿਹਾ ਕਿੱਤਾ ਹੈ ਜਿਹਦੇ 'ਚ ਸੱਤਰ ਪਰਸੈਂਟ ਲੋਕ ਉਸ ਕਿੱਤੇ 'ਚ ਸਮਾਏ ਹੋਏ ਹੈ। ਅਗਲੀ ਗੱਲ ਮਿੱਤਰੋ ਇਹ ਹੈ ਕਿ ਜਿੰਨੇ ਆ ਸਾਰੀਆਂ ਦੁਕਾਨਾਂ ਵਾਲੇ ਵੀਰ ਹੈ, ਜਾਂ ਜਿੰਨੇ ਵੀ ਮਜ਼ਦੂਰ ਹੈ, ਜਾਂ ਜਿੰਨੇ ਵੀ ਮੁਲਾਜ਼ਮ ਹੈ, ਇਹ ਸਾਰੇ ਲੋਕ ਜਿਨ੍ਹਾਂ ਦੇ ਢਿੱਡ ਲੱਗੇ ਹੈ, ਜਿਹੜਾ ਇਹਨੂੰ ਦੋ ਬੁਰਕੀ ਰੋਟੀ ਤੋਂ ਬਿਨਾਂ ਇੰਜਣ ਚੱਲਦਾ ਨਹੀਂ, ਇਹ ਲੜਾਈ ਉਹ ਸਾਰੇ ਲੋਕਾਂ ਦੀ ਲੜਾਈ ਹੈ। ਹੁਣ ਗੱਲ ਸਾਡੇ ਜੁਮੇ ਕੀ ਹੈ? ਸਾਡੇ ਜੁਮੇ ਇਹ ਹੈ ਕਿ ਅਸੀਂ ਪਿੰਡ ਪਿੰਡ ਜਾ ਕੇ ਇਹ ਗੱਲ ਦੱਸਣੀ ਹੈ ਕਿ ਜਿਹੜੇ ਕਹਿੰਦੇ ਸੀ ਕਿ ਉਗਰਾਹਾਂ ਤਾਂ ਲੜਦੇ ਨਹੀਂ, ਉਗਰਾਹਾਂ ਤਾਂ ਰਜਾਈਆਂ ਲਈ ਪਏ ਨੇ, ਉਹਨਾਂ ਨੂੰ ਦੱਸਿਓ ਕਿ ਲੜਨਾ ਕਿਵੇਂ ਹੁੰਦਾ ਹੈ, ਲੜਨ ਦਾ ਤਰੀਕਾ ਕੀ ਹੁੰਦਾ ਹੈ ਤੇ ਹਾਕਮਾਂ ਦੀ ਗੋਡੀ ਲਵਾਈ ਦੀ ਕਿਵੇਂ ਹੁੰਦੀ ਹੈ। ਇਸ ਕਰਕੇ ਅਸੀਂ ਕੱਚੇ ਅਨਾੜੀ ਨਹੀਂ ਹਾਂ, ਅਸੀਂ ਉਹੇ ਜਿਹੇ ਆਗੂ ਸਾਡੇ ਸੂਬੇ ਦੇ ਨਹੀਂ ਹਨ ਜਿਹੜੇ ਕੱਚੀ ਘਰੜ ਗੱਲ ਨੂੰ ਛੇੜ ਲੈਣ ਤੇ ਬਾਅਦ ਚ ਪਛਤਾਵਾ ਕਰਨ। ਆਪਾਂ ਕਹਿੰਦੇ ਆ ਕਿ ਜਦੋਂ ਕੋਈ ਵੀ ਮਸਲਾ ਲੈਣਾ ਹੈ, ਉਹਦੀ ਪੂਰੀ ਘੋਖ ਪੜਤਾਲ ਕਰੋ। ਇਸ ਗੱਲ ਕਰਕੇ ਭਰਾਵੋ, ਆਪਾਂ ਜ਼ੋਰ ਦੇ ਕੇ ਕਹਿ ਕਿਹਾ ਕਰਦੇ ਸੀ ਕਿ ਐਮਐਸਪੀ ਦੀ ਮੰਗ ਛੋਟੀ ਮੰਗ ਨਹੀਂ ਹੈ। ਇਹ ਆਪਾਂ ਇਸ ਕਰਕੇ ਕਹਿੰਦੇ ਸੀ ਕਿ ਜਿਹੜੀ ਮੰਡੀ ਦੀ ਲੜਾਈ ਤੁਸੀਂ ਲੜਨ ਲੱਗੇ ਹੋਏ ਹੋ, ਜਿਹੜੀ ਮੰਡੀ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਪੂਰੇ ਤਰੱਦਦ ਦੇ ਨਾਲ ਲੱਗੇ ਹੋਏ ਹਾਂ, ਉਹ ਮੰਡੀ ਪਿੱਛੇ ਕਦੇ ਦੋ ਸੰਸਾਰ ਯੁੱਧ ਹੋਏ ਹੈ। ਇਹ ਤੁਹਾਨੂੰ ਭੁਲੇਖਾ ਨਹੀਂ ਖਾਣਾ ਚਾਹੀਦਾ ਕਿ ਮੰਡੀ ਇਹ ਜਿਹੜੀ ਭਾਰਤ ਦੀ ਮੰਡੀ ਹੈ, ਜੇ ਸਾਰੇ ਵਰਲਡ ਦੀ ਆਬਾਦੀ ਅੱਠ ਕਰੋੜ ਦੇ ਲਗਭਗ ਹੈ, ਤਾਂ ਤੁਸੀਂ ਇਕੱਲੇ ਡੇਢ ਅਰਬ ਤੁਸੀਂ ਇਕੱਲੇ ਭਾਰਤ ਲਈ ਬੈਠੇ ਹੋ। ਇਹ ਐਡੀ ਵੱਡੀ ਮੰਡੀ ਹੈ ਜਿਹੜੀ ਮੰਡੀ ਦੇ ਉੱਤੇ ਤਰਲੇ ਮੱਛੀ ਹੋਏ ਫਿਰਦੇ ਹੈ। ਇਸ ਕਰਕੇ ਅੱਜ ਜਿਹੜੇ ਕਾਰਪੋਰੇਟ ਘਰਾਣੇ ਹੈ, ਚਾਹੇ ਉਹ ਚੀਨ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਰਸ਼ੀਆ ਹੈ, ਚਾਹੇ ਉਹ ਬਰਤਾਨੀ ਦੇ ਬਾਕੀ ਦੇਸ਼ ਹੈ, ਇਹ ਸਾਰੇ ਇਸ ਲੜਾਈ 'ਚ ਪਏ ਹੋਏ ਹੈ। ਇਸ ਕਰਕੇ ਤੁਹਾਨੂੰ ਲੱਗ ਸਕਦਾ ਹੈ ਵੀ ਕਾਂਗਰਸੀ ਵਾਲੇ ਅਕਾਲੀਆਂ ਨੂੰ ਮਾੜਾ ਬੋਲੀ ਜਾਂਦੇ ਹੈ, ਅਕਾਲੀ ਵਾਲੇ ਭਾਜਪਾ ਨੂੰ ਮਾੜਾ ਬੋਲੀ ਜਾਂਦੇ ਹੈ, ਪਰ ਹੁਣ ਦੇਖੋ ਕਿਵੇਂ ਇਹ ਡੱਡੂ ਟਪੂਸੀਆਂ ਲਾ ਰਹੇ ਹੈ। ਕਦੇ ਕੋਈ ਕਾਂਗਰਸ 'ਚ ਹੈ, ਉਹ ਆਪ 'ਚ ਆ ਵੜਦਾ, ਕਦੇ ਕੋਈ ਅਕਾਲੀਆਂ 'ਚ ਹੈ, ਉਹ ਕਾਂਗਰਸ ਜਾ ਵੜਦਾ। ਜਿਹੜਾ ਕੱਲ੍ਹ ਐਂ ਕਹਿੰਦਾ ਸੀ ਕਿ ਮੈਂ ਤਾਂ ਇੱਥੋਂ ਦੇ ਹਾਕਮਾਂ ਨਾਲ ਬੋਲਦਾ ਨਹੀਂ, ਬਿੱਟੂ ਜੀ, ਉਹ ਉਸੇ ਹਾਕਮਾਂ ਦੇ ਝੋਲੀ 'ਚ ਜਾ ਵੜਿਆ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਾਫ਼ ਹੈ ਕਿ ਸਾਰੇ ਲੁਟੇਰੇ ਹੈ। ਉਹਨਾਂ ਹਾਕਮਾਂ ਨੇ ਦੇ ਲਵੇ ਜਿਹੜੀ ਅਸਲ ਦੇ ਵਿੱਚ ਇੱਥੇ ਜਿਹੜੀ ਕਹਿੰਦੇ ਆ ਜਮਹੂਰੀ ਰਾਜ ਹੈ, ਇੱਥੇ ਜਮਹੂਰੀ ਰਾਜ ਨਹੀਂ ਹੈ, ਇੱਥੇ ਧੱਕੜ ਰਾਜ ਹੈ, ਜਿਹੜੇ ਨੇ ਧੱਕੇ ਦੇ ਨਾਲ ਸਾਰੀ ਗੱਲ ਪੁਗਾਈ ਜਾਂਦੀ ਹੈ। ਇਸ ਕਰਕੇ ਤੁਸੀਂ ਦਿੱਲੀ ਦੇ ਘੋਲ 'ਚ ਬਿੰਡੀ ਲਾ ਕੇ ਗਏ ਸੀ, ਅੱਜ ਤੁਸੀਂ ਫੇਰ ਉਸੇ ਘੋਲ ਨੂੰ ਜਿਹੜਾ ਇਹਨਾਂ ਨੇ ਚੁੱਪ ਚਪੀਤੇ ਸਾਰੇ ਪ੍ਰੈਸ ਦੇ ਉੱਤੇ ਪੂਰਾ ਰੋਲਰ ਫੇਰ ਕੇ ਵੀ ਗੱਲ ਬਾਹਰ ਨਹੀਂ ਜਾਣ ਦੇਣੀ, ਪਰ ਗੱਲ ਕਹਿੰਦੇ ਆ ਸਿਆਣੇ ਵੀ ਜੇ ਖੂਹ 'ਚ ਵੜ ਕੇ ਕਰ ਲਓ, ਗੱਲ ਤਾਂ ਬਾਹਰ ਆਉਂਦੀ ਹੈ। ਅੱਜ ਜੇ ਬਾਹਰ ਆਈ ਹੈ ਤਾਂ ਸਾਰਾ ਪੰਜਾਬ ਉੱਬਲ ਰਿਹਾ ਤੇ ਇਹ ਹਾਕਮ ਜਿਹੜੇ ਅਮਨ ਅਰੋੜਾ ਜੀ ਬੋਲ ਕੇ ਗਏ ਹੈ ਵੀ ਮੈਂ ਪਿੰਡਾਂ 'ਚ ਆਇਆ, ਉਹ ਪਿੰਡਾਂ 'ਚ ਤਾਂ ਕੱਲ੍ਹ ਨੂੰ ਅੱਗਾਂ ਬਲਦੀਆਂ ਦੀਣਗੀਆਂ, ਉਹਦੀਆਂ ਗਲੀਆਂ ਦੇ ਵਿੱਚੋਂ ਸੇਕ ਆਊਗਾ, ਉਹ ਗਲੀਆਂ ਐਂ ਕਹਿਣਗੀਆਂ ਵੀ ਆ ਇਹਨਾਂ ਦੀ ਮੰਗ ਮੰਨ ਲਓ, ਜੇ ਨਹੀਂ ਮੰਨਦੇ ਫਿਰ ਸੰਦੂਖੜੀ ਨੂੰ ਹਿਲਾਉਣ ਦੀ ਲੋੜ ਨਹੀਂ, ਉਹ ਆਪੇ ਦੱਸ ਦੂਗੀ ਵੀ ਮੇਰੇ 'ਚ ਕੀ ਹੈ। ਦੇਖੋ, ਜਿਹੜੀ ਗੱਲ ਮੈਂ ਬੋਲਦਾ, ਅਸੀਂ ਵੋਟਾਂ ਦੇ ਵਿੱਚ ਕਿਸੇ ਦਾ ਸਾਥ ਨਹੀਂ ਕਰਦੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਉਹਦਾ ਵਿਰੋਧ ਕਰਦੇ ਹਾਂ ਜਿਹੜੇ ਕਿਸਾਨ ਮਾਰੂ ਫੈਸਲੇ ਲੈ ਕੇ ਆਊਗਾ, ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਜਿਹੜੇ ਉਹ ਨੀਤੀਆਂ ਦੇ ਉੱਤੇ ਗੱਲ ਕਰਨਗੇ। ਇਸ ਕਰਕੇ ਜਿਹੜੀ ਕੰਧ ਤੇ ਲਿਖੀ ਪੜ੍ਹ ਲੈਣੀ ਚਾਹੀਦੀ ਹੈ, ਸਮਝ ਆਉਣਾ ਚਾਹੀਦਾ ਹੈ। ਭਰਾਵੋ, ਉਸਲ ਵੱਟੇ ਜੇ ਨਾ ਲਓ, ਤੁਹਾਡੀ ਟੀਮ ਅੰਦਰ ਗਈ ਹੋਈ ਹੈ। ਮੈਂ ਜਿਹੜੀਆਂ ਗੱਲਾਂ ਬੋਲ ਰਿਹਾ ਇਹ ਪਹਿਲਾਂ ਹੀ ਖਤਮ ਕਰ ਦਿੰਦਾ, ਕਿਉਂਕਿ ਤੁਸੀਂ ਮੈਨੂੰ ਪਤਾ ਹੈ ਆਦੀ ਹੋ ਬਾਰਾਂ ਵਜੇ ਆਉਣ ਦੇ ਤੇ ਤਿੰਨ ਵਜੇ ਜਾਣ ਦੇ। ਤੁਹਾਡੇ ਤੁਹਾਡੀ ਹਾਲਤ ਉਹ ਹੈ ਜਿਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੁੰਦਾ ਹੈ, ਭੋਗ ਤੇ ਜਾਂਦੇ ਹਾਂ, ਕਹਿ ਕੇ ਪਤਾ ਕੀ ਜਾਂਦੇ ਹਾਂ ਵੀ ਅਰਦਾਸ ਕਿੰਨੀ ਕੁ ਰਹਿ ਗਈ, ਆਪਾਂ ਉਦੋਂ ਜਾਈਏ, ਕਿਉਂਕਿ ਉਦੋਂ ਹਾਜ਼ਰੀ ਲਵਾਉਣੀ ਹੁੰਦੀ ਹੈ। ਇਸ ਕਰਕੇ ਭਰਾਵੋ, ਜਿਹੇ ਜਿਹੇ ਹਮਲੇ ਹੈ, ਜਿਹੇ ਜਿਹੇ ਹਾਕਮ ਤਿਆਰੀ ਕਰਕੇ ਆ ਰਹੇ ਹੈ, ਜਿਹੇ ਜਿਹੀ ਪੱਛਮ ਤੋਂ ਹਨੇਰੀ ਆ ਰਹੀ ਹੈ, ਇਹਦਾ ਮੁਕਾਬਲਾ ਉਵੇਂ ਹੋਊਗਾ ਜਿਵੇਂ ਸਾਡੇ ਸਿੰਘ ਘੋੜਿਆਂ ਦੇ ਉੱਤੇ ਛੋਲੇ ਚੱਬਿਆ ਕਰਦੇ, ਜੰਗਲਾਂ 'ਚ ਰਾਤਾਂ ਕੱਟਿਆ ਕਰਦੇ, ਕਿਉਂਕਿ ਤੁਹਾਡਾ ਵਾਹ ਉਹਨਾਂ ਲੋਕਾਂ ਨਾਲ ਹੈ ਜਿਹੜੇ ਝੂਠ ਨੂੰ ਸੱਚ ਕਰਕੇ ਦਿਖਾਉਂਦੇ ਐ। ਤੁਹਾਡਾ ਵਾਹ ਉਹਨਾਂ ਹਾਕਮਾਂ ਨਾਲ ਹੈ ਜਿਹੜੇ ਉਹ ਨੀਤੀਆਂ ਲਾਗੂ ਕਰਨ ਨੂੰ ਐ ਨਹੀਂ ਕਹਿੰਦੇ ਵੀ ਤੁਹਾਡਾ ਸਾਰਾ ਕੁਝ ਲੁੱਟ ਕੇ ਲੈ ਗਏ, ਐ ਕਹਿੰਦੇ ਐ ਵੀ ਤੁਹਾਡਾ ਵਿਕਾਸ ਕਰ ਰਹੇ ਆ। ਵਿਕਾਸ ਤੁਹਾਨੂੰ ਸਾਰਿਆਂ ਨੂੰ ਚਮਕਦਾ ਹੈ, ਤੁਹਾਡੇ ਸਕੂਲਾਂ ਦਾ ਵਿਕਾਸ, ਤੁਹਾਡੇ ਹਸਪਤਾਲਾਂ ਦਾ ਵਿਕਾਸ, ਤੁਹਾਡੇ ਪੀਣ ਵਾਲੇ ਪਾਣੀ ਦਾ ਵਿਕਾਸ। ਆਹ ਹੁਣ ਤੁਹਾਡੀ ਜਿਹੜੀ ਥਾਲ ਦੀ ਥਾਲੀ ਦੀ ਰੋਟੀ ਹੈ, ਜਿਹੜੀ ਪਹਿਲਾਂ ਮੋਦੀ ਚੱਕਣ ਦੀ ਕੋਸ਼ਿਸ਼ ਕਰਦਾ ਸੀ, ਆਹ ਸਾਡੇ ਆਪਣੇ ਬਣਾਏ, ਸਾਡੇ ਆਪਦੇ ਪੁੱਤਰ ਕਹਿੰਦੇ ਸਾਨੂੰ ਕਿਹਾ ਕਰੋ ਸਾਡੇ ਪੁੱਤਰ, ਸਾਡੇ ਪੁੱਤਰ ਜਿਹੜੀ ਗੱਲ ਉਹ ਲਾਗੂ ਕਰਦੇ ਐ। ਇਹ ਗੱਲ ਭਾਈ ਓਲੇ 'ਚ ਨਹੀਂ ਰਹਿਣੀ, ਇਹ ਗੱਲ ਭੁਲੇਖੇ 'ਚ ਨਹੀਂ ਰਹਿਣੀ, ਇਹ ਗੱਲ ਲੁਕੀ ਛਿਪੀ ਨਹੀਂ ਰਹਿਣੀ, ਕਿਉਂਕਿ ਸੱਚ ਦੀ ਆਦਤ ਹੈ, ਸੱਚ ਕੋਠੇ ਚੜ੍ਹ ਕੇ ਨੱਚਦਾ ਹੈ। ਸੱਚ ਜਦੋਂ ਵੀ ਆਪਦੀ ਗੱਲ ਕਹਿੰਦਾ ਉਹ ਗੱਲ ਕੌੜੀ ਜ਼ਰੂਰ ਹੁੰਦੀ ਹੈ, ਪਰ ਉਹ ਗੱਲ ਮਨਾਉਣ ਵਾਸਤੇ ਮਿੱਤਰੋ ਅੱਜ ਸਾਡੇ ਸਾਰਿਆਂ ਦੇ ਲਈ ਇਹ ਸਵਾਲ ਬਣ ਗਿਆ ਕਿ ਅਸੀਂ ਤੇਰਾਂ ਮਹੀਨੇ ਲੜ ਕੇ ਆਏ, ਅਸੀਂ ਇੰਨੇ ਬਲੀਦਾਨ ਦੇ ਕੇ ਆਏ, ਅਸੀਂ ਸਾਰੇ ਸੰਸਾਰ ਦੇ ਵਿੱਚ ਪੱਗ ਦੀ ਜਿਹੜਾ ਸਿਰ ਉੱਚਾ ਕੀਤਾ, ਸਾਰੇ ਵਰਲਡ ਨੇ ਕਿਹਾ ਵੀ ਜੇ ਭਾਈ ਆਹ ਗੱਲ ਅਸੀਂ ਪਹਿਲਾਂ ਕਰ ਲੈਂਦੇ ਤਾਂ ਸਾਡੇ ਦੋ ਪਰਸੈਂਟ ਕਿਸਾਨ ਨਾ ਰਹਿੰਦੇ, ਅਸੀਂ ਸਾਰੇ ਕਿਸਾਨ ਰਹਿੰਦੇ। ਅੱਜ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਅੱਠ ਤਰੀਕ ਦੀ ਜਿਹੜੀ ਤਿਆਰੀ ਹੈ ਉਹ 'ਚ ਡਟ ਜਾਓ। ਇਹ ਗੱਲ ਨਾ ਤੁਹਾਡੇ ਮਨੋਂ ਸਵਾਲ ਆਵੇ ਵੀ ਪ੍ਰਧਾਨ ਜੀ ਬੱਸਾਂ ਨਹੀਂ ਮਿਲੀਆਂ ਕੀ ਕਰੀਏ, ਐ ਸਵਾਲ ਨਾ ਮਿਲੇ ਵੀ ਅਸੀਂ ਤਾਂ ਇੱਕ ਬੱਸ ਲੈ ਕੇ ਜਾਵਾਂਗੇ। ਮਿੱਤਰੋ, ਲੂੰਗੀ ਦਾ ਤੀਆਂ ਪਿੱਛੋਂ ਕੁਛ ਨਹੀਂ ਕਰਨਾ, ਤੀਆਂ ਪਿੱਛੋਂ ਲੂੰਗੀ ਫੂਕਣੀ ਨਹੀਂ ਹੁੰਦੀ। ਇਸ ਕਰਕੇ ਜਿਹੜੇ ਫੰਡ ਤਿੰਨ ਤਿੰਨ ਚਾਰ ਚਾਰ ਲੱਖ ਪਏ ਐ ਉਹਨਾਂ ਕਦੀ ਨਾ ਝਾਕੋ, ਬੀਜ ਦਿਓ, ਕਿਉਂਕਿ ਅਸੀਂ ਪੰਜਾਬ ਦੀ ਅਣਖ ਬਚਾਉਣ ਚੱਲੇ ਹਾਂ, ਅਸੀਂ ਪੰਜਾਬ ਦੀ ਮਾਂ ਦੀ ਰਾਖੀ ਕਰਨ ਚੱਲੇ ਹਾਂ। ਉਹ ਮਾਂ ਦੀ ਰਾਖੀ ਕਰਨੀ ਹੈ ਜਿਹੜੀ ਮਾਂ ਬਾਰੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੋਲ ਕੇ ਗਏ ਹੈ। ਇਸ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਕਮੇਟੀ ਆਜੂ, ਕੋਈ ਗੱਲ ਨਹੀਂ। ਮੈਂ ਇਹ ਥੋੜ੍ਹਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਦੀ ਗੱਲ ਨੂੰ ਵਿਰਾਮ ਦਿੰਦਾ ਤੇ ਇਸ ਆਸ ਦੇ ਨਾਲ ਕਿ ਅੱਠ ਤਰੀਕ ਨੂੰ ਪੂਰੀਆਂ ਤਿਆਰੀਆਂ ਹੋਣ, ਅੱਠ ਤਰੀਕ ਨੂੰ ਚੰਡੀਗੜ੍ਹ ਦੀ ਧਰਤੀ ਉੱਤੋਂ ਐਲਾਨ ਕਰਕੇ ਆਵਾਂਗੇ, ਕਹਿ ਕੇ ਆਵਾਂਗੇ ਕਿ ਮਿੱਤਰੋ ਅਸੀਂ ਤਾਂ ਉੱਜੜ ਗਏ, ਅਸੀਂ ਤਾਂ ਆਪਦੇ ਘਰਾਂ ਨੂੰ ਜਿੰਦੇ ਲਾਤੇ। ਜਦ ਕੋਈ ਆਪਦੇ ਘਰ ਨੂੰ ਜਿੰਦਾ ਲਾ ਦੇ ਨਾ, ਫਿਰ ਉਹ ਦੁਸ਼ਮਣ ਨੂੰ ਪਤਾ ਕੀ ਕਹਿਣਾ ਹੁੰਦਾ ਹੈ ਵੀ ਤੂੰ ਹੁਣ ਆਪਦੇ ਘਰ ਦਾ ਖਿਆਲ ਕਰ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਟਕਾਈ ਨਾ ਜਾਇਓ, ਅੱਠ ਦੀ ਤਿਆਰੀ ਕਰਿਓ। ਸਾਰਿਆਂ ਨੂੰ।